ਅੱਜ ਆਪਣੇ ਕੋਲੇ ਧਰਤੀ ਮਾਂ ਦੀ ਸੇਵਾ Mission Green Global nursery ਦੇ ਉੱਤੇ ਬਾਈ ਗਾਲਬ ਤੋਂ, ਰਣ ਸਿੰਘ ਤੋਂ ਪਹੁੰਚੇ ਨੇ ਤੇ ਡਾਕਟਰ ਸਾਹਿਬ ਆਏ ਨੇ। ਤੇ ਡਾਕਟਰ ਸਾਹਿਬ, ਕਿਵੇਂ ਦਾ ਲੱਗਾ ਤੁਹਾਨੂੰ ਨਰਸਰੀ ਆ ਕੇ ਜੀ?
ਸਰ, ਸਭ ਤੋਂ ਪਹਿਲਾਂ ਤਾਂ ਤੁਹਾਡੀ ਸੇਵਾ ਨੂੰ ਸਲਾਮ ਆ। ਦੁਪਹਿਰ ਦਾ ਟਾਈਮ ਆ, ਦੇਖੋ ਸਾਰੇ ਬੰਦੇ ਨੁੱਚੜ ਰਹੇ ਆ ਮੁੜਕੇ ਦੇ ਨਾਲ, ਤੇ ਤੁਸੀਂ ਇੱਥੇ ਫ੍ਰੀ ਦੀ ਸੇਵਾ ਕਰ ਰਹੇ ਹੋ। ਕੋਈ ਆਪਦੇ ਘਰ 'ਚ ਨਹੀਂ ਇੰਨੀ ਕਰ ਸਕਦਾ। ਤੇ ਤੁਹਾਡੀ ਕਿਰਪਾ ਨਾਲ ਜਿਹੜੀ ਇੱਥੇ ਆਲੇ ਦੁਆਲੇ ਹਰਿਆਵਲ ਹੋਈ ਆ ਪਿੰਡਾਂ 'ਚ, ਗਲੀਆਂ 'ਚ, ਲੋਕਾਂ ਨੂੰ ਪਤਾ ਹੀ ਆ। ਤੁਹਾਡੇ ਨਾਂ ਬਾਰੇ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਸਭ ਨੂੰ ਪਤਾ। ਤੁਹਾਡੀ ਸੇਵਾ ਹੀ ਧੰਨ ਆ।
ਵਾਹਿਗੁਰੂ, ਉਹਦੀ ਹੈ ਜੀ ਡਿਊਟੀ, ਉਹਨੇ ਮਹਾਰਾਜ ਨੇ ਲਾਈ ਹੈ ਤੇ ਆਪਾਂ ਤਾਂ ਸਿਰਫ ਆਪਦਾ ਫਰਜ਼ ਪੂਰਾ ਕਰ ਰਹੇ ਹਾਂ।
ਸਹੀ ਗੱਲ।
ਹਾਂਜੀ ਬਾਪੂ ਜੀ, ਕੀ ਕਹੋਗੇ ਜੀ?
ਬੋਲਦੇ ਬੋਲਦੇ ਦੋ ਅੱਖਰ।
ਇਹ ਜੀ ਧਰਤੀ ਮਾਂ ਦੀ ਸੇਵਾ ਬਾਈ ਹੁਣੀ ਲੱਗੇ ਹੋਏ ਆ ਪਿੰਡ ਰਾਮਗੜ੍ਹ ਤੋਂ, ਬਹੁਤ ਵਧੀਆ ਉਪਰਾਲਾ ਕਰ ਰਹੇ ਆ ਇਹ। ਤੇ ਸਾਨੂੰ ਵੀ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਬਾਈ ਹੁਣਾਂ ਦਾ ਸਾਥ ਦਈਏ, ਬਾਈ ਹੁਣਾਂ ਦੇ ਨਾਲ ਲੱਗ ਕੇ ਆਪਾਂ ਆਪਣੇ ਪੰਜਾਬ ਨੂੰ ਹਰਾ ਭਰਾ ਬਣਾਈਏ। ਅਸੀਂ ਵੀ ਕੁਛ ਦਰਖਤ ਲੈ ਕੇ ਚੱਲੇ ਆ ਇਹਨਾਂ ਕੋਲੋਂ ਤੇ ਅਸੀਂ ਵੀ ਆਪਣੀ ਜਗ੍ਹਾ ਤੇ ਲਾਉਣ ਦੀ ਕਿਰਪਾਲਤਾ ਸੌਰੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੇ ਪਿੰਡ ਦੇ ਹੋਰ ਨੌਜਵਾਨ ਵੀ ਸਾਡੇ ਨਾਲ ਜੁੜ ਜਾਣ ਤੇ ਕੋਸ਼ਿਸ਼ ਕਰਦੇ ਹਾਂ ਵੱਧ ਤੋਂ ਵੱਧ ਆਸੇ-ਪਾਸੇ ਹਰਿਆਲੀ ਲੈ ਕੇ ਆਈਏ। ਬਹੁਤ ਬਹੁਤ ਧੰਨਵਾਦ।
ਧੰਨਵਾਦ। ਹਾਂਜੀ ਹਾਂਜੀ ਮਹਾਰਾਜ, ਧੰਨਵਾਦ। ਹਾਂਜੀ ਨੇਚਰ ਲਵਰ ਦੋਸਤੋ, ਸਾਡੇ ਕੋਲੇ ਅੱਜ ਧਰਮਕੋਟ ਤੋਂ ਬਾਈ ਜੀ ਰਕੇਸ਼ ਕੁਮਾਰ ਜੀ ਪਹੁੰਚੇ ਨੇ ਤੇ ਇਹ ਕੀ ਕਹਿਣਗੇ, ਇਹਨਾਂ ਨਾਲ ਗੱਲਾਂ ਬਾਤਾਂ ਸਾਂਝੀਆਂ ਹੋਈਆਂ ਸਾਰੀਆਂ, ਨਰਸਰੀ ਦੇਖੀ ਇਹਨਾਂ ਨੇ। ਬਾਈ ਜੀ।
ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅੱਜ ਮੈਂ ਪਤਾ ਲੈ ਕੇ ਸਤਪਾਲ ਜੀ ਕੋਲ ਆਇਆ, ਮਨ ਬੜਾ ਖੁਸ਼ ਹੋਇਆ। ਕੁਦਰਤ ਨੇ ਇਹਨਾਂ ਨੂੰ, ਪਰਮਾਤਮਾ ਨੇ ਇਹ ਗ੍ਰੀਨਰੀ ਦੀ ਡਿਊਟੀ ਲਾਈ ਹੈ ਤੇ ਬੜੀ ਵਧੀਆ ਡਿਊਟੀ ਨਿਭਾ ਰਹੇ ਆ, ਬਹੁਤ ਖੁਸ਼ ਹੋਇਆ ਮਨ। ਔਰ ਮੈਂ ਇਹਨਾਂ ਦੀ ਸੰਸਥਾ ਨਾਲ ਵੀ ਜੁੜਨਾ ਚਾਹੁੰਦਾ ਔਰ ਚਾਹੁੰਦੇ ਹਾਂ ਕਿ ਆਪਣਾ ਪੰਜਾਬ ਹਰਾ ਭਰਾ ਹੋਵੇ, ਕਿਉਂਕਿ ਬੂਟੇ ਜਿਹੜੇ ਲੱਗੇ, ਗ੍ਰੀਨਰੀ ਸਾਡੀ ਲੋੜ ਤੋਂ ਬਹੁਤ ਜ਼ਿਆਦਾ ਘੱਟ ਆ, ਸਾਡੀ ਲੋੜ ਬਹੁਤ ਜ਼ਿਆਦਾ। ਤੇ ਜੇ ਅਸੀਂ ਇਸ ਤਰ੍ਹਾਂ ਉੱਦਮ ਕਰਾਂਗੇ ਤਾਂ ਫੇਰ ਹੀ ਜਿਹੜਾ ਪੰਜਾਬ ਹਰਿਆ ਭਰਿਆ ਹੋਊਗਾ। ਔਰ ਸਤਪਾਲ ਜੀ ਦੇ ਲਈ ਬੜਾ ਜੀ ਜਾਨ ਨਾਲ ਕੰਮ ਕਰ ਰਹੇ ਹੈ। ਮੈਨੂੰ ਆ ਕੇ ਬੜੀ ਖੁਸ਼ੀ ਹੋਈ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਇਹਨਾਂ ਦੇ ਗਰੁੱਪ ਨਾਲ ਸ਼ਾਮਲ ਹੋ ਕੇ ਨਾਲ ਚੱਲਾਂਗੇ। ਧੰਨਵਾਦ ਜੀ।
ਧੰਨਵਾਦ ਜੀ।